ਪਿਛਲੇ ਦਿਨੀ YouTube ਤੇ ਇੱਕ debate ਆਈ ਸੀ ਇੱਕ ਮੁਫਤੀ ਸਾਹਿਬ ਦੀ ਜਾਵੇਦ ਅਖਤਰ ਦੇ ਨਾਲ, ਲੱਲਨ ਟੌਪ ਚੈਨਲ ਤੇ ਸ਼ਾਇਦ ਦੇਖੀ ਹੋਵੇ ਸਾਰਿਆਂ ਨੇ। ਉਹਦੇ ਵਿੱਚ ਇੱਕ ਬੜਾ ਕਮਾਲ ਦਾ ਤਰਕ, ਬੜੀ ਵਧੀਆ ਦਲੀਲ ਮੁਫਤੀ ਸਾਹਿਬ ਨੇ ਦਿੱਤੀ ਸੀ, ਜਿਹਨੂੰ ਕਿਹਾ ਜਾਂਦਾ argument from contingency. Javed Akhtar ਸਾਹਿਬ ਨੂੰ contingency ਸ਼ਬਦ ਦਾ ਮਤਲਬ ਨਹੀਂ ਸੀ ਪਤਾ, ਇਸ ਕਰਕੇ ਉਲਝ ਗਏ ਉਸ ਪੁਆਇੰਟ ਤੇ। ਆਪਾਂ ਉਸ ਦਲੀਲ ਨੂੰ ਡਿਸਕਸ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਜਿਹੜੀ contingency ਹੈ, ਕੀ ਅਰਥ ਬਣਦਾ ਇਸ ਸ਼ਬਦ ਦਾ? ਕੰਟਿੰਜੈਂਟ ਹੋਣ ਦਾ ਮਤਲਬ ਹੁੰਦਾ ਹੈ ਕਿ ਕੋਈ ਚੀਜ਼ ਦੀ ਹੋਂਦ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ। ਜਿਵੇਂ ਆਹ ਮਾਰਕਰ ਹੈ, ਇਹ ਵੀ ਸੰਭਾਵਨਾ ਸੀ ਕਿ ਹੁੰਦਾ ਨਾ, ਐਗਜ਼ਿਸਟ ਨਾ ਕਰਦਾ ਇਸ ਬ੍ਰਹਮੰਡ ਦੇ ਵਿੱਚ, ਤੇ ਐਗਜ਼ਿਸਟ ਕਰ ਰਿਹਾ, ਇਹ ਵੀ ਇੱਕ ਸੰਭਾਵਨਾ ਹੈ। ਇੱਕ ਸਮਾਂ ਸੀ ਜਦੋਂ ਇਹ ਮਾਰਕਰ ਐਗਜ਼ਿਸਟ ਨਹੀਂ ਸੀ ਕਰਦਾ, ਫਿਰ ਇਹ ਹੋਂਦ ਦੇ ਵਿੱਚ ਆਇਆ, ਉਸ ਤੋਂ ਬਾਅਦ ਇਹਨੇ ਫਿਰ ਇੱਕ ਦਿਨ ਖਤਮ ਹੋ ਜਾਣਾ, ਹੋਂਦ ਦੇ ਵਿੱਚ ਨਹੀਂ ਰਹਿਣਾ ਇਹਨੇ। ਤਾਂ ਇਹ ਇੱਕ ਕੰਟਿੰਜੈਂਟ ਚੀਜ਼ ਹੈ। ਆਰਗੂਮੈਂਟ ਇਹ ਕਹਿੰਦਾ ਹੈ ਕਿ ਜਿੰਨੀਆਂ ਚੀਜ਼ਾਂ ਬ੍ਰਹਮੰਡ ਦੇ ਵਿੱਚ ਅਸੀਂ ਦੇਖਦੇ ਹਾਂ, ਸਾਰੀਆਂ ਇਸੇ ਤਰ੍ਹਾਂ ਦੀਆਂ ਆ। ਇੱਕ ਸਮੇਂ ਤੇ ਉਹਨਾਂ ਦੀ ਹੋਂਦ ਨਹੀਂ ਹੁੰਦੀ, ਪਰ ਸੰਭਾਵਨਾ ਹੁੰਦੀ ਹੈ ਕਿ ਹੋਂਦ ਦੇ ਵਿੱਚ ਆ ਸਕਦੀਆਂ। ਸੰਭਾਵਨਾ ਇਹ ਵੀ ਰਹਿੰਦੀ ਹੈ ਕਿ ਹੋਂਦ ਦੇ ਵਿੱਚ ਨਹੀਂ ਆਉਣ, ਕਦੇ ਵੀ ਨਾ ਆਉਣ। ਫਿਰ ਹੋਂਦ ਦੇ ਵਿੱਚ ਆਉਂਦੀਆਂ ਚੀਜ਼ਾਂ ਫਿਰ ਖਤਮ ਹੋ ਜਾਂਦੀਆਂ। ਤਾਂ ਜੋ ਚੀਜ਼ਾਂ ਇਹ ਪੈਦਾ ਹੋ ਰਹੀਆਂ ਤੇ ਵਿਲੁਪਤ ਹੋ ਰਹੀਆਂ, ਇੱਕ ਸੋਰਸ ਹੈ ਇਹਨਾਂ ਦਾ ਜਿੱਥੋਂ ਆ ਰਹੀਆਂ ਨੇ। ਜਿਵੇਂ ਲਹਿਰਾਂ ਨੇ ਸਮੁੰਦਰ ਦੇ ਵਿੱਚ, ਲਹਿਰ ਆਉਂਦੀ ਹੈ, ਮਿਟ ਜਾਂਦੀ ਹੈ, ਫਿਰ ਨਵੀਂ ਲਹਿਰ ਆਉਂਦੀ ਹੈ, ਮਿਟ ਜਾਂਦੀ ਹੈ, ਪਰ ਜਿਹੜਾ ਉਹਦਾ ਸੋਰਸ ਹੈ ਉਹ ਬਣਿਆ ਰਹਿੰਦਾ ਹਮੇਸ਼ਾ। ਇਸੇ ਤਰ੍ਹਾਂ ਹੀ ਬ੍ਰਹਮੰਡ ਦੀਆਂ ਇਹ ਸਾਰੀਆਂ ਚੀਜ਼ਾਂ ਜੋ ਹੋਂਦ ਦੇ ਵਿੱਚ ਆਉਂਦੀਆਂ ਨੇ, ਮਿਟ ਜਾਂਦੀਆਂ ਨੇ, ਇਹ ਇੱਕ ਸੋਰਸ ਤੋਂ ਪੈਦਾ ਹੁੰਦੀਆਂ ਨੇ, ਫਿਰ ਉਸੇ ਦੇ ਵਿੱਚ ਵਿਲੀਨ ਹੋ ਜਾਂਦੀਆਂ ਨੇ। ਜਿਵੇਂ ਕਿ ਆਪਾਂ ਇਹ ਮਾਰਕਰ ਦੀ ਉਦਾਹਰਨ ਲੈ ਲਈਏ, ਇਹ ਪਲਾਸਟਿਕ ਤੇ ਰਬੜ ਤੋਂ ਬਣਿਆ, ਇਹਨੂੰ ਇੱਕ ਆਕਾਰ ਦਿੱਤਾ ਗਿਆ, ਇੱਕ ਕੰਮ ਵਾਸਤੇ ਬਣਾਇਆ ਗਿਆ। ਕੁਝ ਸਮੇਂ ਬਾਅਦ ਜਦੋਂ ਇਹਦਾ ਮੈਟਰ ਸਾਰਾ ਸਟੇਬਲ ਨਹੀਂ ਰਹਿਣਾ, ਜੋ ਇਹਦੀ ਰਬੜ, ਜੋ ਇਹਦੀ ਪਲਾਸਟਿਕ ਹੈ, ਉਹ ਆਪਣੇ ਸੋਰਸ ਦੇ ਵਿੱਚ ਹੀ ਮਿਲ ਜਾਣੀ ਵਾਪਸ, ਯਾਨੀ ਕਿ ਹੌਲੀ ਹੌਲੀ ਖੁਰਕ ਕੇ ਮਿੱਟੀ ਦੇ ਵਿੱਚ ਹੀ ਸਮਾ ਜਾਣਾ ਇਹਨੇ। ਜਿਵੇਂ ਦਰਖਤ ਮਿੱਟੀ 'ਚੋਂ ਪੈਦਾ ਹੁੰਦੇ ਹੈ, ਮਿੱਟੀ ਤੋਂ ਬਣਦੇ ਹੈ, ਹਵਾ ਤੋਂ ਬਣਦੇ ਹੈ, ਉਸ ਤੋਂ ਬਾਅਦ ਜਦੋਂ ਮਰ ਜਾਂਦੇ ਹੈ, ਵਾਪਸ ਆਪਣੇ ਮੂਲ ਤੱਤ ਦੇ ਵਿੱਚ ਸਮਾ ਜਾਂਦੇ ਆ। ਤਾਂ ਜੋ ਇਹ ਬ੍ਰਹਮੰਡ ਹੈ, ਇਹ ਵੀ ਕਿਸੇ ਮੂਲ ਤੱਤ ਤੋਂ ਪੈਦਾ ਹੋ ਰਿਹਾ ਅਤੇ ਵਾਪਸ ਇਹਨੇ ਉਸੇ ਮੂਲ ਤੱਤ ਦੇ ਵਿੱਚ ਸਮਾ ਜਾਣਾ। ਸੰਭਾਵਨਾ ਕਿ ਦੁਬਾਰਾ ਫੇਰ ਉਸੇ ਮੂਲ ਤੱਤ 'ਚੋਂ ਪੈਦਾ ਹੋਵੇ ਅਤੇ ਫੇਰ ਦੁਬਾਰੇ ਉਹਦੇ ਵਿੱਚ ਸਮਾ ਜੇ।
ਤਾਂ ਇਹ ਜੋ ਮੂਲ ਤੱਤ ਹੈ, ਇਹ ਸਮੇਂ ਤੋਂ ਪਾਰ ਹੈ, ਹਮੇਸ਼ਾ ਐਗਜ਼ਿਸਟ ਕਰਦਾ ਹੈ। ਜਿਹੜੀਆਂ ਸਮੇਂ ਦੇ ਬੰਧਨ 'ਚ ਚੀਜ਼ਾਂ ਨੇ, ਉਸ ਮੂਲ ਤੱਤ ਦੇ ਵਿੱਚੋਂ ਪੈਦਾ ਹੁੰਦੀਆਂ ਨੇ ਅਤੇ ਉਸੇ ਮੂਲ ਤੱਤ ਦੇ ਵਿੱਚ ਵਿਲੀਨ ਹੋ ਜਾਂਦੀਆਂ ਨੇ। ਇਹ ਆਰਗਿਊਮੈਂਟ ਹੈ ਜੋ ਬਹੁਤ ਵਧੀਆ ਅਤੇ ਬਹੁਤ ਤਾਰਕਿਕ ਆਰਗਿਊਮੈਂਟ ਹੈ। ਇਸ ਆਰਗਿਊਮੈਂਟ ਦੇ ਵਿੱਚ ਗੜਬੜ ਕਿੱਥੇ ਹੋ ਜਾਂਦੀ ਹੈ, ਇਹ ਡਿਸਕਸ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਤਾਂ ਇਹ ਮੰਨ ਲਿਆ ਜਾਂਦਾ ਹੈ ਕਿ ਇਸ ਬ੍ਰਹਮੰਡ ਦਾ ਜੋ ਮੂਲ ਤੱਤ ਹੈ, ਉਹ ਇੱਕ ਬੀਇੰਗ, ਯਾਨੀ ਕਿ ਇੱਕ ਸ਼ਕਤੀ ਕਹਿ ਲਓ ਜਾਂ ਇੱਕ ਕੌਂਸ਼ੀਅਸ ਬੀਇੰਗ ਹੈ, ਕੋਈ ਚੇਤਨ ਜੀਵ ਹੈ ਜਿੱਥੋਂ ਇਹ ਬ੍ਰਹਮੰਡ ਪੈਦਾ ਹੋਇਆ, ਇਹ ਮੰਨ ਲਿਆ ਜਾਂਦਾ। ਇਹ ਬਿਲਕੁਲ ਗਲਤ ਹੈ। ਇਸ ਆਰਗਿਊਮੈਂਟ ਦੇ ਨਾਲ ਸਿਰਫ ਇੰਨਾ ਸਿੱਧ ਹੁੰਦਾ ਹੈ ਕਿ ਇੱਕ ਅਕਾਲ ਤੱਤ ਹੈ, ਅਨਾਦਿ ਤੱਤ ਹੈ, ਸੋਰਸ ਹੈ ਇੱਕ, ਜਿੱਥੋਂ ਇਹ ਬ੍ਰਹਮੰਡ ਪੈਦਾ ਹੁੰਦਾ ਅਤੇ ਉਹਦੇ ਵਿੱਚ ਮਿਟ ਜਾਂਦਾ। ਪਰ ਉਹ ਸੋਰਸ ਰੱਬ ਹੈ, ਇਹ ਕਿਤੇ ਨਹੀਂ ਸਿੱਧ ਹੁੰਦਾ ਇਸ ਆਰਗਿਊਮੈਂਟ ਦੇ ਵਿੱਚ। ਜੇ ਅਸੀਂ ਸੋਰਸ ਨੂੰ ਰੱਬ ਦਾ ਨਾਮ ਦੇਣਾ ਚਾਹੁੰਦੇ ਹਾਂ ਤਾਂ ਦੇ ਸਕਦੇ ਹਾਂ, ਇਹਦੇ 'ਚ ਕੋਈ ਪ੍ਰੋਬਲਮ ਨਹੀਂ। ਸੋਰਸ ਨੂੰ ਰੱਬ ਕਹਿ ਲਓ, ਪਰਮਾਤਮਾ ਕਹਿ ਲਓ ਜਾਂ ਐਨਰਜੀ ਕਹਿ ਲਓ, ਕੁਛ ਵੀ ਕਹਿ ਸਕਦੇ ਹਾਂ। ਸਮੱਸਿਆ ਕਿੱਥੇ ਆ ਜਾਂਦੀ ਹੈ? ਉਸ ਸੋਰਸ ਨੂੰ ਜਦੋਂ ਅਸੀਂ ਡਿਫਾਈਨ ਕਰਨ ਲੱਗ ਜਾਂਦੇ ਹਾਂ ਕਿ ਕੀ ਹੈ ਉਹ। ਜੋ ਲੋਕ ਇਹ ਮੰਨਦੇ ਆ ਕਿ ਉਹ ਸੋਰਸ ਰੱਬ ਹੈ, ਫਿਰ ਉਹਦਾ ਕਰੈਕਟਰ ਬਣ ਜਾਂਦਾ ਰੱਬ ਦਾ ਇੱਕ, ਉਹ ਇੱਕ ਬੰਦੇ ਵਰਗਾ ਬਣ ਜਾਂਦਾ, ਉਹਦੇ ਪਿੱਛੇ ਇੱਕ ਪਰਪਸ ਆ ਜਾਂਦਾ ਕਿ ਉਹਨੇ ਬ੍ਰਹਮੰਡ ਨੂੰ ਬਣਾਇਆ ਕਿਉਂ ਹੈ, ਫਿਰ ਉਹ ਕੀ ਸੋਚਦਾ, ਇਹ ਥਿਉਰੀ ਚੱਲ ਪੈਂਦੀ ਕਿ ਪਰਮਾਤਮਾ ਦੀ ਸੋਚ ਕੀ ਹੈ, ਪਰਮਾਤਮਾ ਕਿਸ ਤਰ੍ਹਾਂ ਨਾਲ ਵਿਵਹਾਰ ਕਰਦਾ ਹੈ, ਉਹਨੇ ਕਿਉਂ ਬਣਾਇਆ, ਕਿਵੇਂ ਬਣਾਇਆ, ਇਹ ਸਾਰੀਆਂ ਚੀਜ਼ਾਂ ਫਿਰ ਉਹਦੇ 'ਤੇ ਲਾਗੂ ਹੋ ਜਾਂਦੀਆਂ। ਜਦੋਂ ਇਹ ਸਾਰੇ ਐਟਰੀਬਿਊਟਸ ਲਾਗੂ ਹੋਣ ਲੱਗ ਜਾਂਦੇ ਆ ਕਿ ਪਰਮਾਤਮਾ ਦਾ ਸਰੂਪ ਕੀ ਹੈ, ਪਰਪਸ ਕੀ ਹੈ ਉਹਦਾ ਬ੍ਰਹਮੰਡ ਨੂੰ ਬਣਾਉਣ ਦਾ, ਅਤੇ ਆਪਣੇ ਤੋਂ ਮਨੁੱਖਾਂ ਤੋਂ ਕੀ ਉਮੀਦ ਰੱਖਦਾ ਹੈ, ਜਦੋਂ ਇਹ ਸਾਰੇ ਐਟਰੀਬਿਊਟਸ ਆਪਾਂ ਲਾਗੂ ਕਰਨ ਲੱਗ ਜਾਂਦੇ ਹਾਂ ਉਸ ਸੋਰਸ 'ਤੇ, ਫਿਰ ਇਹਨਾਂ ਐਟਰੀਬਿਊਟਸ ਦੇ ਵਿੱਚ ਜੋ ਕਮੀਆਂ ਆ ਜਾਂਦੀਆਂ ਨੇ, ਉਹਨਾਂ ਦਲੀਲਾਂ ਕਰਕੇ ਰੱਬ ਦੀ ਹੋਂਦ 'ਤੇ ਫੇਰ ਸਵਾਲ ਖੜ੍ਹਾ ਹੋ ਜਾਂਦਾ ਕਿ ਐਗਜ਼ਿਸਟ ਕਰਦਾ ਕਿ ਨਹੀਂ ਕਰਦਾ। ਇਸ ਆਰਗਿਊਮੈਂਟ ਨੂੰ ਸਾਰੇ ਧਰਮ ਅਪਣਾ ਸਕਦੇ ਆ। ਕ੍ਰਿਸਚਨ ਅਪਣਾਉਣਗੇ, ਉਹ ਕਹਿਣਗੇ ਕਿ ਸਾਡਾ ਰੱਬ ਹੈ ਜੋ, ਉਹ ਸਿੱਧ ਹੁੰਦਾ ਇਸ ਆਰਗਿਊਮੈਂਟ ਨਾਲ। ਹਿੰਦੂ ਇਸ ਆਰਗਿਊਮੈਂਟ ਨੂੰ ਅਪਣਾਉਣਗੇ ਤਾਂ ਕਹਿਣਗੇ ਕਿ ਬ੍ਰਹਮ ਦੀ ਹੋਂਦ ਸਿੱਧ ਹੁੰਦੀ ਹੈ ਇਹਦੇ ਨਾਲ। ਮੁਸਲਿਮ ਅਪਣਾਉਣਗੇ ਤਾਂ ਕਹਿਣਗੇ ਖੁਦਾ ਦੀ ਜਾਂ ਅੱਲਾ ਦੀ ਹੋਂਦ ਸਿੱਧ ਹੋ ਗਈ ਇਸ ਆਰਗਿਊਮੈਂਟ ਦੇ ਨਾਲ। ਇਸ ਤਰ੍ਹਾਂ ਕੋਈ ਵੀ ਇਸ ਆਰਗਿਊਮੈਂਟ ਨੂੰ ਮੰਨ ਕੇ, ਦੇ ਕੇ ਆਪਣੇ ਰੱਬ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰ ਸਕਦਾ। ਪਰ ਜਦੋਂ ਡਿਫਾਈਨ ਕਰਨ ਲੱਗ ਜਾਂਦੇ ਹਾਂ ਕਿ ਰੱਬ ਦਾ ਸਰੂਪ ਕੀ ਹੈ, ਉਹਨੇ ਸੰਸਾਰ ਬਣਾਇਆ ਕਿਉਂ ਹੈ ਅਤੇ ਮਨੁੱਖਾਂ ਨਾਲ ਕੀ ਸੰਬੰਧ ਹੈ, ਤਾਂ ਸਾਰੇ ਧਰਮਾਂ ਦੇ ਵਿੱਚ ਵਖਰੇਵਾਂ ਆ ਜਾਂਦਾ। ਇਹਨਾਂ ਵਖਰੇਵਿਆਂ ਕਰਕੇ ਇਹ ਆਰਗਿਊਮੈਂਟ ਫੇਲ ਹੋ ਜਾਂਦਾ। ਇਸ ਆਰਗਿਊਮੈਂਟ ਨੇ ਸਿਰਫ ਇਹ ਸਿੱਧ ਕੀਤਾ ਹੈ ਕਿ ਇੱਕ ਸੋਰਸ ਹੈ, ਇੱਕ ਐਸਾ ਸੋਰਸ ਹੈ ਜਿੱਥੋਂ ਬ੍ਰਹਮੰਡ ਪ੍ਰਗਟ ਹੋਇਆ। ਉਸ ਸੋਰਸ ਦਾ ਕੀ ਸਰੂਪ ਹੈ, ਇਹ ਨਹੀਂ ਸਿੱਧ ਹੁੰਦਾ ਇਸ ਆਰਗਿਊਮੈਂਟ ਨਾਲ।
ਤੇ ਅੱਗੇ ਜੋ ਆਰਗੂਮੈਂਟ ਦਿੱਤੇ ਜਾਂਦੇ ਹੈ ਉਹ ਸਰੂਪ ਸਿੱਧ ਕਰਨ ਦੇ ਲਈ ਕਿ ਉਹ ਖੁਦਾ ਹੈ ਜਾਂ ਬ੍ਰਹਮ ਹੈ ਜਾਂ ਤਾਓ ਹੈ, ਉਹ ਸਾਰੀਆਂ ਦਲੀਲਾਂ ਅੱਗੇ ਆਪਾਂ ਡਿਸਕਸ ਕਰਾਂਗੇ। ਫਿਲਹਾਲ ਇਹ ਕਿਹਾ ਜਾ ਸਕਦਾ ਕਿ argument from contingency ਇੱਕ ਸੋਰਸ ਦੀ ਹੋਂਦ ਨੂੰ ਸਿੱਧ ਕਰਦਾ ਹੈ, ਨਾ ਕਿ ਇੱਕ ਰੱਬ ਦੀ ਹੋਂਦ ਨੂੰ ਸਿੱਧ ਕਰਦਾ ਹੈ। ਇਹ ਚੀਜ਼ ਤਾਂ ਵਿਗਿਆਨ ਵੀ ਮੰਨਣ ਨੂੰ ਤਿਆਰ ਹੈ ਕਿ ਬ੍ਰਹਮੰਡ ਦਾ ਇੱਕ ਸੋਰਸ ਹੈ। ਜਿਸ ਸਿੰਗੂਲੈਰਿਟੀ ਦੇ ਵਿੱਚ ਬਿਗ ਬੈਂਗ ਹੋਇਆ, ਵਿਗਿਆਨ ਤਾਂ ਇਹ ਮੰਨਣ ਨੂੰ ਤਿਆਰ ਹੈ ਕਿ ਉਹ ਚੀਜ਼ ਅਨੰਤ ਹੋ ਸਕਦੀ ਹੈ, ਸਮੇਂ ਤੋਂ ਪਾਰ ਹੋ ਸਕਦੀ ਹੈ, ਪਰ ਉਹਦਾ ਸਰੂਪ ਕੀ ਹੈ, ਇਹਦੇ 'ਤੇ debate ਹੈ। ਵਿਗਿਆਨ ਕਹਿ ਰਿਹਾ ਕਿ ਐਨਰਜੀ ਹੈ, ਉਹ ਅੱਗੇ ਫੈਲ ਕੇ ਮੈਟਰ ਬਣ ਜਾਂਦੀ ਹੈ। ਧਰਮ ਕਹਿ ਰਿਹਾ ਕਿ ਉਹ ਰੱਬ ਹੈ ਸੋਰਸ। ਝਗੜਾ ਇੱਥੇ ਹੀ ਹੈ ਬਸ। ਇਹ ਤਾਂ ਸਿੱਧ ਅਸੀਂ ਕਰ ਲਿਆ ਕਿ ਸੋਰਸ ਹੈ ਬ੍ਰਹਮੰਡ ਦਾ, ਪਰ ਉਸ ਸੋਰਸ ਦਾ ਸਰੂਪ ਕੀ ਹੈ, ਇਹ ਸਿੱਧ ਨਹੀਂ ਹੋਇਆ ਅਜੇ ਤੱਕ। ਇਸ ਕਰਕੇ ਇਸ ਆਰਗੂਮੈਂਟ ਦੇ ਵਿੱਚ ਇਹੀ ਕਮੀ ਹੈ ਕਿ ਇਹ ਸੋਰਸ ਤਾਂ ਸਿੱਧ ਕਰ ਦਿੰਦਾ, ਪਰ ਉਹ ਸੋਰਸ ਦਾ ਸਰੂਪ ਕੀ ਹੈ, ਉਹ ਨਹੀਂ ਸਿੱਧ ਕਰ ਪਾ ਰਿਹਾ। ਤਾਂ ਅਸੀਂ ਕਹਿ ਸਕਦੇ ਹਾਂ ਕਿ ਇਸ ਆਰਗੂਮੈਂਟ ਦੇ ਨਾਲ ਰੱਬ ਦੀ ਹੋਂਦ ਸਿੱਧ ਨਹੀਂ ਹੁੰਦੀ। ਇਹ ਬੈਸਟ ਆਰਗੂਮੈਂਟ ਹੈ। ਮੈਨੂੰ ਵੀ ਸਮਝਣ 'ਤੇ ਕਾਫੀ ਟਾਈਮ ਲੱਗਿਆ, ਕਾਫੀ ਰਿਸਰਚ ਕੀਤੀ ਮੈਂ ਇਸ ਆਰਗੂਮੈਂਟ 'ਤੇ। ਉਸ ਤੋਂ ਬਾਅਦ ਜੋ ਮੇਰੀ ਸਮਝ ਦੇ ਵਿੱਚ ਆਇਆ ਤੁਹਾਡੇ ਸਾਹਮਣੇ ਰੱਖਿਆ। ਜੇ ਇਹਦੇ 'ਚ ਤੁਹਾਨੂੰ ਕੋਈ ਕਮੀ ਲੱਗੇ ਜਾਂ ਕੋਈ ਪੁਆਇੰਟ ਹੋਵੇ ਜਾਂ ਕੋਈ ਕੁਐਸਚਨ ਹੋਵੇ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਪੁੱਛ ਸਕਦੇ ਹੋ। ਅਤੇ ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਵੀ ਇਸੇ ਨਾਮ ਦਾ ਆਪਣਾ ਪੇਜ ਬਣਿਆ ਹੋਇਆ, ਉਹਦੇ 'ਤੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਇੱਕ WhatsApp community ਬਣਾਈ ਹੈ ਆਪਣੇ ਚੈਨਲ ਦੇ ਨਾਲ, ਲਿੰਕ ਬਾਇਓ ਦੇ ਵਿੱਚ ਲਿੰਕ ਹੈ ਉਹਦਾ, ਉੱਥੇ ਜਾ ਕੇ ਤੁਸੀਂ WhatsApp 'ਤੇ ਵੀ ਗਰੁੱਪ ਜੁਆਇਨ ਕਰ ਸਕਦੇ ਹੋ। ਉੱਥੇ ਵੀ ਆਪਾਂ ਇਹ ਚੀਜ਼ਾਂ ਡਿਸਕਸ ਕਰ ਸਕਦੇ ਹਾਂ ਜੋ ਸਵਾਲ ਨੇ ਤੁਹਾਡੇ। ਹੁਣ ਦਿਓ ਆਗਿਆ, ਧੰਨਵਾਦ। ਮਿਲਦੇ ਹਾਂ ਫਿਰ ਕਿਸੇ ਵੀਡੀਓ ਦੇ ਵਿੱਚ।